ਹੋ ਅੱਜ ਮੌਸਮ ਬੜਾ ਬੇਈਮਾਨ ਹੈ।
ਤੁਸੀਂ ਵੀ ਇੱਦਾਂ ਹੀ ਕਰਦੇ ਹੁੰਦੇ ਹੋ ਆਪਣੇ ਫਰੈਂਡਸ ਦੇ ਨਾਲ।
ਹੋ ਕੀ ਹਾਲ ਹੈ? ਬੜਾ ਖੁਸ਼ ਹੈ
ਵਾਈਫ ਪੇਕੇ ਗਈ ਹੈ ਉਹਨਾਂ ਦੇ ਘਰ
ਤੈਨੂੰ ਪਤਾ ਹੀ ਹੈ ਯਾਰ ਤੇਰੀ ਭਾਬੀ ਪੇਕੇ ਗਈ ਹੋਈ ਹੈ।
ਅੱਛਾ ਹਾਂ।
ਮੈਂ ਤਾਂ ਹੁਣ ਸਹੇਲੀ ਲੈਣ ਚੱਲਿਆ ਸੀਗਾ
ਫੋਨ ਕਰਕੇ ਦੱਸਦਾ।
ਸਹੇਲੀ ਲੈਣ ਚੱਲਿਆ ਵਾ?
ਹਾਂ ਹਾਂ, ਮਿਲਦਾ ਮੈਂ ਤੈਨੂੰ ਹੈ, ਠੀਕ ਹੈ।
ਅੱਛਾ ਵਾਏ ਪੇਕੇ ਆਪ ਸਹੇਲੀ ਕਰਦਾ ਇਲਾਜ ਤੇਰਾ ਦਾ।
रुको जरा, सबर करो।
ਸਤਿ ਸ਼੍ਰੀ ਅਕਾਲ ਬਾਬੂ ਜੀ, ਸੁਖਦੇਵ ਬੋਲ ਰਿਹਾ ਸੀ। ਤੁਸੀਂ ਪੇਕੇ ਗਏ ਹੋਏ ਆ, ਕਰਾ ਤਾਂ ਨਜ਼ਾਰੇ ਲੈ ਰਿਹਾ ਹੈ। ਸਹੇਲੀ ਲੈਣ ਗਿਆ ਹੋਇਆ ਪਹੁੰਚ ਜਾਓ ਛੇਤੀ ਟਾਈਮ ਨਾਲ ਹਾਂ ਹਾਂ।
ਉਹ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ। ਇਸ ਵੇਲੇ ਕਿਹੜਾ ਆ ਗਿਆ?
अभी मजा आएगा ना भिड़ो।
ਡਾਰਲਿੰਗ ਤੂੰ ਕੀ ਹੋ ਗਿਆ? ਕਿਉਂ ਮਾਰੀ ਜਾਂਦੀ ਹੈ? ਕੀ ਹੋ ਗਿਆ? ਆਇਓ
ਕਿਉਂ
ਲੱਤ ਤੋੜਤੀ।
ਸਾਰਾ ਕੁਝ ਦੱਸਤਾ ਮੈਨੂੰ ਤੇਰੇ ਦੋਸਤ ਨੇ।
ਕੀ ਮੈਂ ਕਿਹੜੇ ਦੋਸਤ ਨੇ ਕਿਆ ਦੱਸਤਾ ਕਿਆ ਪੁੱਛ ਗਿਆ ਨਹੀਂ ਮੈਨੂੰ ਇਹ ਦੱਸ ਦੇ।
ਕਿਆ ਦੱਸਤਾ? ਕਿੱਥੇ?